ਦੇਖ ਰਹੇ ਹੋ Doaba News live ਤੇ ਅਸੀਂ ਅੱਜ ਪਹੁੰਚੇ ਹਾਂ ਰਾਮਾ ਮੰਡੀ ਬਠਿੰਡਾ ਦੇ ਪਿੰਡ ਬਾਘਾ ਵਿਖੇ, ਜਿੱਥੇ ਕਿ ਗੁਰਦੁਆਰਾ ਸਾਹਿਬ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨ ਵਾਸਤੇ ਭਾਈ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸੋ ਇੱਥੇ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਜਗਤਾਰ ਸਿੰਘ ਜੀ ਮਲਕਾਣੇ ਵਾਲੇ ਨੇ, 14 ਸਾਲ ਤੋਂ ਇਸ ਜਗ੍ਹਾ ਤੇ ਸੇਵਾ ਕਰ ਰਹੇ ਨੇ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੀਆਂ ਲਾਈਵ ਤਸਵੀਰਾਂ ਸਾਡੇ ਪੱਤਰਕਾਰ ਬਲਵੀਰ ਸਿੰਘ ਬਾਘਾ ਜੀ ਵੱਲੋਂ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਦੀ ਸੰਗਤ ਵੱਲੋਂ, ਸਮੁੱਚੀ ਨਗਰ ਪੰਚਾਇਤ ਵੱਲੋਂ ਅਕਾਲ ਅਕੈਡਮੀ ਦੇ ਸਮੂਹ ਟੀਚਰ ਸਾਹਿਬਾਨਾਂ ਦਾ, ਪ੍ਰਿੰਸੀਪਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ, ਜੋ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਔਰ ਸਿੱਖੀ ਦੇ ਨਾਲ ਜੋੜਨ ਵਾਸਤੇ ਬਹੁਤ ਸੋਹਣੇ ਉਪਰਾਲੇ ਕਰ ਰਹੇ ਆ। ਨਗਰਾਂ ਨਗਰਾਂ ਦੇ ਵਿੱਚ ਇਹ ਪ੍ਰਚਾਰ ਪ੍ਰਸਾਰ ਚਲਾ ਰਹੇ ਹੈ ਔਰ ਅੱਜ ਸਾਡੇ ਨਗਰ ਬਾਘਾ ਵਿਖੇ ਇਹਨਾਂ ਨੇ ਜੋ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ, ਸੁੰਦਰ ਲਿਖਾਈ ਮੁਕਾਬਲੇ ਔਰ ਪੇਂਟਿੰਗ ਮੁਕਾਬਲੇ, ਕਵਿਸ਼ਰੀਆਂ ਗਵਾਈਆਂ ਬੱਚਿਆਂ ਤੋਂ ਤੇ ਔਰ ਹੋਰ ਵੀ ਨਗਰ ਦੇ ਪਤਵੰਤੇ ਸੱਜਣ, ਨਗਰ ਪੰਚਾਇਤ, ਸਮੁੱਚਾ ਨਗਰ ਇਸ ਵੇਲੇ ਇਸ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੈ। ਔਰ ਦਾਸ ਨਗਰ ਬਾਘੇ ਦੇ ਗੁਰਦੁਆਰਾ ਸਾਹਿਬ ਦਾ ਹੈੱਡ ਗ੍ਰੰਥੀ ਹੋਣ ਦੇ ਨਾਤੇ ਤੇ ਨਾਲ ਸ਼ਮੂਲੀਅਤ ਕਰ ਰਿਹਾ ਹੈ ਔਰ ਸੰਗਤਾਂ ਬੜਾ ਉਤਸ਼ਾਹ ਦਿਖਾ ਰਹੀਆਂ ਇਸ ਪ੍ਰੋਗਰਾਮ ਦੇ ਵਿੱਚ। ਤੇ ਨਾਲ ਨਾਲ ਜੋ ਨਸ਼ਿਆਂ ਦੇ ਵਿੱਚ ਬੜੀ ਦਲਦਲ ਦੇ ਵਿੱਚ ਨੌਜਵਾਨ ਬੱਚੇ ਵਸ ਰਹੇ ਹੈ, ਉਹਨਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਇਹ ਪ੍ਰੋਗਰਾਮ ਉਲੀਕੇ ਜਾਂਦੇ ਆ। ਤੇ ਇਹ ਪ੍ਰੋਗਰਾਮ ਦੀ ਬਹੁਤ ਸ਼ਲਾਘਾਯੋਗ, ਅਸੀਂ ਸਾਰਾ ਨਗਰ ਔਰ ਦਾਸ ਵੱਲੋਂ ਸ਼ਲਾਘਾ ਕਰਦੇ ਹਾਂ ਔਰ ਨਾਲ ਹੀ ਇਹ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਬੱਚਿਆਂ ਨੂੰ ਅਕਾਲ ਅਕੈਡਮੀ ਦੇ ਵਿੱਚ ਵੱਧ ਤੋਂ ਵੱਧ ਐਡਮਿਸ਼ਨਾਂ ਦਿਵਾਓ, ਤਾਂ ਜੋ ਆਪਣੇ ਬੱਚੇ ਨਾਲ ਸਿੱਖੀ ਦੇ ਜੁੜ ਸਕਣ, ਨਾਲ ਨਾਲ ਅਧਿਆਤਮਿਕ ਵਿੱਦਿਆ ਤੇ ਔਰ ਨਾਲ ਨਾਲ ਜੋ ਦੁਨਿਆਵੀ ਵਿੱਦਿਆ ਹੈ, ਇਹ ਵੀ ਪ੍ਰਾਪਤ ਕਰ ਸਕਣ ਤੇ ਨਾਲ ਨਾਲ ਗੁਰਬਾਣੀ ਦੇ ਲੜ ਲੱਗੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਪਹਿਲੀ ਜਮਾਤ ਤੋਂ ਲੈ ਕੇ 12ਵੀਂ ਤੱਕ CBSE pattern ਤੋਂ ਮਾਨਤਾ ਪ੍ਰਾਪਤ ਹੈ, ਜਿਸ ਵਿੱਚ ਬੱਚਿਆਂ ਨੂੰ ਪੰਜਾਬੀ ਵਿਰਸੇ ਨਾਲ ਜੋੜਿਆ ਜਾਂਦਾ ਹੈ, ਗੁਰਬਾਣੀ ਨਾਲ ਜੋੜਿਆ ਜਾਂਦਾ ਹੈ। ਕਲਾਸ ਮੁਤਾਬਕ ਬੱਚੇ ਛੇਵੀਂ ਕਲਾਸ ਤੋਂ 12ਵੀਂ ਦੇ ਬੱਚੇ ਹਰ ਰੋਜ਼ ਨਿਤਨੇਮ ਕਰਦੇ ਹਨ। ਇਸ ਅਕੈਡਮੀ ਦਾ ਉਦੇਸ਼ ਜਿੱਥੇ ਬੱਚਿਆਂ ਨੂੰ ਦੁਨਿਆਵੀ ਸਿੱਖਿਆ ਦੇਣਾ ਹੈ, ਉਹਦੇ ਨਾਲ ਨਾਲ ਅਧਿਆਤਮਿਕ ਸਿੱਖਿਆ ਵੀ ਦੇਣਾ ਹੈ, ਤਾਂ ਕਿ ਬੱਚੇ ਅਧਿਆਤਮਿਕ ਸਿੱਖਿਆ ਪ੍ਰਾਪਤ ਕਰਕੇ ਇਸ ਸਮਾਜ ਦੇ ਵਿੱਚ ਇੱਕ ਆਗੂ ਬਣ ਸਕਣ, ਸਮਾਜ ਨੂੰ ਨਵੀਂ ਸੇਧ ਦੇ ਸਕਣ। ਸਾਡੇ ਨਗਰਾਂ ਦੇ ਵਿੱਚ ਜੋ ਨਸ਼ਾ ਫੈਲਿਆ ਹੋਇਆ ਹੈ, ਉਸ ਨਸ਼ੇ ਨੂੰ ਇੱਕ ਠੱਲ੍ਹ ਪੈ ਸਕੇ। ਇਸ ਅਕੈਡਮੀ ਦਾ ਮਕਸਦ ਇਹ ਵੀ ਹੈ ਕਿ ਇਸ ਅਕੈਡਮੀ ਦੇ ਬੱਚੇ ਇਸ ਨਸ਼ੇ ਨੂੰ ਠੱਲ੍ਹ ਪਾਉਣ ਦੇ ਲਈ ਅੱਗੇ ਆ ਰਹੇ ਹਨ। ਸੋ ਸਾਨੂੰ ਉਮੀਦ ਹੈ ਕਿ ਇਹਨਾਂ ਪਿੰਡਾਂ ਦੇ ਵਿੱਚੋਂ ਇੱਕ ਮੁਹਿੰਮ ਚਲਾਈ ਜਾਵੇ। ਅੱਜ ਸਰਪੰਚ ਸਾਹਿਬ ਮਾਨਯੋਗ ਸਾਡੇ ਨਾਲ ਨੇ, ਸੋ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਕੋਈ ਕਾਰਜ ਕੀਤਾ ਜਾਵੇ ਤਾਂ ਕਿ ਜੋ ਸਾਡੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਬਚ ਸਕਣ, ਕਿਉਂਕਿ ਜ਼ਿੰਦਗੀ ਬੜੀ ਖੂਬਸੂਰਤ ਇੱਕ ਵਾਰੀ ਮਿਲਦੀ ਹੈ। ਸੋ ਇਸ ਜ਼ਿੰਦਗੀ ਨੂੰ ਢੰਗ ਦੇ ਨਾਲ ਜਿਉਇਆ ਜਾਵੇ। ਸੋ ਸਾਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅਕਾਲ ਅਕੈਡਮੀ ਬਾਘਾ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਬਾਘਾ ਨਗਰ ਦੇ ਗੁਰਦੁਆਰਾ ਸਾਹਿਬ ਵਿੱਚ ਇਹ ਦੂਸਰਾ ਬੀਬਾ ਬੱਚਾ ਪ੍ਰਤੀਯੋਗਤਾ ਜੋ ਕਰਵਾਈ ਜਾ ਰਹੀ ਹੈ। ਅੱਜ ਇਸ ਪ੍ਰਤੀਯੋਗਤਾ ਵਿੱਚ ਲਗਭਗ 110 ਬੱਚਿਆਂ ਨੇ ਭਾਗ ਲਿਆ। ਇਹ ਪ੍ਰਤੀਯੋਗਤਾ ਅਕਾਲ ਅਕੈਡਮੀ ਬਾਘਾ ਦੇ ਪ੍ਰਿੰਸੀਪਲ ਮੈਡਮ ਦੀ ਸਹਿਯੋਗ ਅਗਵਾਈ, ਅਧਿਆਪਕ ਸਾਹਿਬਾਨ ਦੇ ਅਤੇ ਇਸ ਨਗਰ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਅਸੀਂ ਇਹ ਕਾਰਜ ਕਰ ਰਹੇ ਹਾਂ। ਸੋ ਇਸ ਕਾਰਜ ਦਾ ਉਦੇਸ਼ ਕੀ ਹੈ? ਬੱਚਿਆਂ ਦਾ ਸਰਬਪੱਖੀ ਵਿਕਾਸ ਕਰਨਾ, ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਨਾ, ਆਪਣੀ ਜ਼ਮੀਰ ਨਾਲ ਜੋੜਨਾ, ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ, ਤਾਂ ਕਿ ਬੱਚੇ ਸੇਧ ਲੈ ਕੇ ਦੇਸ਼ ਕੌਮ ਦੇ ਸੇਵਾਦਾਰ ਬਣਨ।